ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਪਹੁੰਚਣ ਦਾ ਸੁਭਾਗ ਪ੍ਰਾਪਤ ਹੋਇਆ। ਤਾਂ ਕੀ ਅੱਜ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ, ਜਿਹੜੀ ਯੂਨੀਵਰਸਿਟੀ 1969, 500 ਸਾਲਾਂ ਤੇ ਗੁਰੂ ਨਾਨਕ ਦੇਵ ਮਹਾਰਾਜ ਦੇ ਜਦੋਂ 500 ਸਾਲਾ ਗੁਰਪੁਰਬ ਹੋਇਆ ਤੇ ਉਸ ਵਕਤ ਇਹ ਯੂਨੀਵਰਸਿਟੀ ਸ਼ੁਰੂ ਹੋਈ। ਤਾਂ ਇੱਕ ਬੜਾ ਡੀਪਲੀ ਦੇਖਣਾ ਪੈਂਦਾ ਹੈ ਕਿ ਜਦੋਂ ਯੂਨੀਵਰਸਿਟੀ ਸ਼ੁਰੂ ਹੁੰਦੀ, ਉਦੋਂ ਵੀ ਹਿੰਦੁਸਤਾਨ ਦੀਆਂ ਹਕੂਮਤਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਂ ਤੋਂ ਇੱਕ ਨਫ਼ਰਤ ਸੀ। ਤਾਂ 50 ਸਾਲ ਦੇ ਬਾਅਦ ਉਹੀ ਨਫ਼ਰਤ ਜਿਹੜੀ ਆ ਫਿਰ ਬਾਹਰ ਆਉਂਦੀ। ਤੇ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਂ ਦੀ ਡੈਫੀਨੇਸ਼ਨ ਕੀ ਸੀ? ਕਿ ਲੋਕਾਂ ਦੀ ਸੇਵਾ ਤੇ ਦੁਨੀਆ ਦੇ ਨਾਲ ਚੱਲਣਾ ਤੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ। ਤੇ ਅੱਜ ਇਹ ਯੂਨੀਵਰਸਿਟੀ ਦੇ ਜਿਹੜੇ ਮਾਲਕ ਨੇ ਬਣੇ ਹੋਏ ਨੇ, ਆਪਣੇ ਆਪ ਨੂੰ ਮਾਲਕ ਕਹਾਉਂਦੇ ਨੇ, ਅੱਜ ਉਹ ਇੰਨੇ ਅੰਨ੍ਹੇ ਹੋ ਚੁੱਕੇ ਨੇ, ਲੋਕਾਂ ਨੂੰ ਲੁੱਟਣ ਲੈ ਕੇ ਜਾਂਦੇ ਨੇ, ਲੋਕਾਂ ਦੇ ਜਿਹੜੇ ਅਧਿਕਾਰ ਨੇ ਉਹਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਸੋ ਮੇਰੀ ਇਹ ਬੇਨਤੀ ਹੈ, ਜੇ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਮ ਵੱਲ ਵੇਖਿਆ ਜਾਵੇ ਤਾਂ ਉਹ ਡੈਫੀਨੇਸ਼ਨ ਕੀ ਸੀ? ਉਹ ਡੈਫੀਨੇਸ਼ਨ ਸੀ ਸਰਬੱਤ ਦਾ ਭਲਾ, ਗਰੀਬ ਦੀ ਮਦਦ। ਤਾਂ ਇੱਥੇ ਕੀ ਹੈ? ਅਮੀਰਾਂ ਦੇ ਹੱਥ। ਜੋ ਹਿੰਦੁਸਤਾਨ ਦੇ ਅੰਦਰ ਸਾਰੀਆਂ ਜੋ ਫੋਰਸਸ ਨੇ ਜਾਂ ਹਿੰਦੁਸਤਾਨ ਦੇ ਉੱਪਰ ਹਰ ਚੀਜ਼ ਦੇ ਉੱਤੇ ਇਹਨਾਂ ਦਾ ਆਪਦਾ ਅਧਿਕਾਰ ਜਮਾਇਆ ਹੋਇਆ ਹੈ। ਸੋ ਬੜੀ ਇੱਕ ਮਾੜੀ ਗੱਲ ਹੈ ਜੋ ਯੂਨੀਵਰਸਿਟੀ ਦੇ ਅੰਦਰ ਹੋ ਰਹੀ ਹੈ। ਜਿਵੇਂ ਮੈਨੂੰ ਪਤਾ ਲੱਗਿਆ ਕਿ 5 ਤਰੀਕ ਨੂੰ ਬਹੁਤ ਵੱਡਾ ਇਕੱਠ ਹੋ ਰਿਹਾ ਹੈ, ਤਾਂ ਮੇਰੀ ਪੰਜਾਬ ਦੇ ਜਿੰਨੇ ਵੀ ਯੂਥ ਹੈ ਜਾਂ ਜਿੰਨੇ ਵੀ ਸਾਡੀਆਂ ਇੱਥੇ ਸ਼ਖਸੀਅਤ ਨੇ ਪੰਜਾਬ ਦੇ ਅੰਦਰ, ਉਹਨਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਦੀ ਯੂਨੀਵਰਸਿਟੀ ਦੇ ਅੰਦਰ ਜਿਹੜਾ ਨਾਂ ਉਸ ਤੇ ਰੱਖਿਆ ਗਿਆ ਹੈ, ਇੱਥੇ ਪਹੁੰਚਣਾ ਚਾਹੀਦਾ ਹੈ, ਜੋ ਸਰਬੱਤ ਦੇ ਭਲੇ ਦੇ ਲਈ ਇੱਕ ਸ਼ੁਰੂਆਤ ਕੀਤੀ ਗਈ ਸੀ, ਕਿਉਂਕਿ ਜੇ ਅਸੀਂ ਇੱਥੇ ਨਹੀਂ ਪਹੁੰਚਦੇ ਤਾਂ ਉਸ ਦਾ ਜਿਹੜਾ ਰਿਜ਼ਲਟ ਬੜਾ ਮਾੜਾ ਆਵੇਗਾ। ਦੂਸਰੀ ਮੇਰੀ ਬੇਨਤੀ ਹੈ ਕਿ ਇਹ ਕੋਈ ਵਾਇਲੈਂਸ ਨਹੀਂ ਚਾਹੀਦੀ ਇਸ ਦੇ ਵਿੱਚ, ਕਿਉਂਕਿ ਹਕੂਮਤ ਹਮੇਸ਼ਾ ਇਹ ਚਾਹੁੰਦੀ ਹੈ ਕਿ ਵਾਇਲੈਂਸ ਹੋਵੇ। ਉਹ ਵਾਇਲੈਂਸ ਨੂੰ ਚੰਗਾ ਸਮਝਦੀ ਹੈ, ਉਹ ਤੁਹਾਡੇ ਤੇ ਪਰਚਾ ਦਰਜ ਕਰਕੇ ਤੁਹਾਡਾ ਫਿਊਚਰ ਖਰਾਬ ਕਰਨਾ ਚਾਹੁੰਦੀ ਹੈ। ਪਰ ਸਾਨੂੰ ਪੀਸਫੁਲ ਪ੍ਰੋਟੈਸਟ ਜਿਹਦਾ ਸਾਡੇ ਕੋਲ ਰਾਈਟ ਹੈ, ਉਹ ਸਾਨੂੰ ਜਿਹੜਾ ਆਪਦਾ ਰਾਈਟ ਉਹ ਖਤਮ ਨਹੀਂ ਕਰਨਾ ਚਾਹੀਦਾ। ਸਾਨੂੰ ਪੁਰਾਣੇ ਜਿਹੜੇ ਜੈਤੋ ਦੇ ਮੋਰਚੇ ਤੋਂ ਲੈ ਕੇ ਤੇ ਇੱਥੇ ਮੋਰਚਾ ਜਿਹੜਾ ਅੰਮ੍ਰਿਤਸਰ ਚੱਲੇ ਨੇ, ਉਹ ਸਾਰੇ ਮੋਰਚੇ ਸਾਨੂੰ ਇਹ ਦਰਸਾਉਂਦੇ ਨੇ ਕਿ ਅਸੀਂ ਪੀਸਫੁਲ ਰਹੇ ਹਾਂ। ਹਕੂਮਤਾਂ ਨੇ ਸਾਡੇ ਤੇ ਜ਼ੁਲਮ ਕੀਤਾ ਹੈ, ਪਰ ਆਖਰ ਹਕੂਮਤਾਂ ਨੂੰ ਸਾਡੇ ਸਾਹਮਣੇ ਉਹ ਨਿਉਏ ਨੇ। ਸੋ ਮੇਰੀ ਇੰਨੀ ਬੇਨਤੀ ਹੈ, ਸਾਨੂੰ ਬੜਾ ਪੀਸਫੁਲ ਚੱਲਣਾ ਚਾਹੀਦਾ ਹੈ ਤੇ 5 ਤਰੀਕ ਦੇ ਇਕੱਠ ਨੂੰ ਵੱਧ ਤੋਂ ਵੱਧ ਇੱਥੇ ਸ਼ਮੂਲੀਅਤ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।